ਕਿ ਇੰਜ ਨਾ ਆਖੋ ਕਹਿਰ ਨਹੀਂ ਕਰਦਾ, ਤੇ ਰੱਬ ਕਦੇ ਵੀ ਵੈਰ ਨਹੀਂ ਕਰਦਾ। ਤੇ ਸ਼ੂਗਰ ਵੀ ਮਰਵਾ ਦਿੰਦੀ ਏ, ਤੇ ਨੁਕਸਾਨ ਕੱਲਾ ਜ਼ਹਿਰ ਨਹੀਂ ਕਰਦਾ। ਤੇ ਹੁਸਨ ਹੈ ਤੇਰਾ ਪਰੀਆਂ ਵਰਗਾ, ਪਰ ਰੱਬ ਮੇਰੇ ਤੇ ਮਿਹਰ ਨਹੀਂ ਕਰਦਾ। ਮੈਨੂੰ ਹੈ ਭੁਲੇਖਾ ਜਾਂ ਫਿਰ ਯਾਰ ਤੇਰਾ ਨਖਰਾ ਕਹਿਰ ਨਹੀਂ ਕਰਦਾ। ਤੇ ਤੂੰ ਤਾਂ ਮੇਰੀ ਰੂਹ ਹੈ ਪਾਗਲ, ਯਾਦ ਮੈਂ ਤੈਨੂੰ ਹਰ ਪਹਿਰ ਨਹੀਂ ਕਰਦਾ। ਤੇ ਆਪਣੇ ਵੀ ਮਰਵਾ ਦਿੰਦੇ ਨੇ, ਧੋਖਾ ਕਦੇ ਵੀ ਗੈਰ ਨਹੀਂ ਕਰਦਾ।